ਟਲ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦਾ ਸਦਕਾ ਜੋ ਸਤਿਗੁਰੂ ਪਾਤਸ਼ਾਹ ਜੀ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਗੁਰ ਇਤਿਹਾਸ ਦੀ ਕਥਾ ਸਰਵਣ ਕਰਨ ਦਾ ਸੁਭਾਗ ਆਪਾਂ ਨੂੰ ਪ੍ਰਾਪਤ ਹੋਇਆ ਹੈ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਤਕਰੀਬਨ ਕਾਫੀ ਦਿਨਾਂ ਤੋਂ ਆਪ ਜੀ ਲੜੀਵਾਰ ਇਤਿਹਾਸ ਦੀ ਕਥਾ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਜੀਵਨ ਵਿੱਚੋਂ ਸਰਵਣ ਕਰ ਰਹੇ ਹੋ। ਕੱਲ ਆਪ ਜੀਆਂ ਨੇ ਸਰਵਣ ਕੀਤਾ ਸੀਗਾ ਕਿ ਜਦੋਂ ਰਾਜਾ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕੋਲ ਆਇਆ ਤੇ ਆ ਕੇ ਮਨ ਵਿੱਚ ਸ਼ੰਕਾ ਪੈਦਾ ਹੋ ਗਈ ਕਿ ਜੇ ਲੇਖ ਮਿਟ ਨਹੀਂ ਸਕਦੇ, ਜੇ ਕਰਮਾਂ ਨੂੰ ਮਿਟਾਇਆ ਨਹੀਂ ਜਾ ਸਕਦਾ, ਤੇ ਫਿਰ ਸੇਵਾ ਕਰਨ ਦਾ ਭਾਵ ਕੀ ਹੋਇਆ, ਫਾਇਦਾ ਕੀ ਹੈ ਫਿਰ ਸੰਗਤ ਕਰਨ ਦਾ, ਦਾਨ ਪੁੰਨ ਕਰਨ ਦਾ, ਜਦੋਂ ਕੀਤੇ ਹੋਏ ਕਰਮਾਂ ਦਾ ਫਲ ਤੇ ਮਨੁੱਖ ਨੂੰ ਭੋਗਣਾ ਹੀ ਪੈਣਾ। ਇਸ ਗੱਲ ਤੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸਮਝਾਉਣ ਦਾ ਯਤਨ ਕੀਤਾ ਰਾਜੇ ਨੂੰ ਕਿ ਕੁਝ ਦਿਨ ਤੁਸੀਂ ਇੱਥੇ ਠਹਿਰੋ ਤੇ ਤੁਹਾਨੂੰ ਸਾਰੀ ਗੱਲਬਾਤ ਦਾ ਪਤਾ ਚੱਲ ਜਾਣਾ। ਰਾਜਾ ਉੱਥੇ ਰੁਕਿਆ। ਰਾਤਰੀ ਦੇ ਸਮੇਂ ਰਾਜੇ ਨੂੰ ਸੁਪਨਾ ਆਇਆ। ਸੁਪਨੇ ਦੇ ਵਿੱਚ ਕੀ ਵੇਖਦਾ ਹੈ ਵੀ ਮੈਂ ਇਸ ਰਾਜ ਭਾਗ ਨੂੰ ਭੋਗ ਕੇ ਮੇਰੀ ਮੌਤ ਹੋ ਗਈ ਤੇ ਮੇਰਾ ਅਗਲਾ ਜਨਮ ਜਿਹੜਾ ਹੈ ਉਹ ਚੰਡਾਲਾਂ ਦੇ ਘਰ ਦਾ ਹੋਇਆ। ਉੱਥੇ ਮੈਂ ਗਰੀਬੀ ਵਿੱਚ ਪਲਿਆ, ਦੁੱਖ ਭੋਗੇ, ਜਵਾਨ ਹੋ ਗਿਆ, ਵਿਆਹਿਆ ਗਿਆ ਔਰ ਉਸ ਤੋਂ ਬਾਅਦ ਉੱਥੇ ਵੀ ਮੇਰੀ ਮੌਤ ਹੋ ਗਈ। ਮੇਰੇ ਬੱਚੇ, ਘਰ ਵਾਲੀ ਮੈਨੂੰ ਯਾਦ ਕਰਕੇ ਰੋਂਦੇ ਆ ਵੀ ਤੇਰੇ ਬਿਨਾਂ ਸਾਡਾ ਕੀ ਬਣੂ, ਤੂੰ ਸਾਡਾ ਸਹਾਰਾ ਸੀਗਾ। ਇਦਾਂ ਦਾ ਜਦੋਂ ਸੁਪਨੇ ਵਿੱਚ ਵੇਖ ਰਿਹਾ ਤੇ ਰਾਜੇ ਦੀ ਇੱਕਦਮ ਅੱਖ ਖੁੱਲ ਗਈ ਤੇ ਡਰ ਗਿਆ ਵੀ ਇਹ ਮੈਨੂੰ ਐਡਾ ਭਿਆਨਕ ਸੁਪਨਾ ਅੱਜ ਕਿਉਂ ਆਇਆ। ਇਤਨੇ ਨੂੰ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਇੱਕ ਸਿੱਖ ਭੇਜ ਦਿੱਤਾ ਵੀ ਜਾਓ ਤੇ ਰਾਜੇ ਨੂੰ ਬੁਲਾ ਕੇ ਲਿਆਓ, ਵਾਸਤੇ ਜਾਣਾ ਹੈ। ਕਿਉਂਕਿ ਰਾਜੇ ਲੋਕ ਜਿਹੜੇ ਆ ਹਮੇਸ਼ਾ ਸ਼ਿਕਾਰ ਵਾਸਤੇ ਜਾਇਆ ਕਰਦੇ ਸੀ ਤੇ ਰਾਜੇ ਨੇ ਆਖਿਆ ਵੀ ਗੁਰੂ ਸਾਹਿਬ ਤਾਂ ਹਿਰਨ ਨੂੰ ਘੇਰ ਕੇ ਸ਼ਿਕਾਰ ਕਰਨਗੇ ਤੇ ਮੈਂ ਦੌੜਾ ਕੇ ਸ਼ਿਕਾਰ ਕਰੂੰਗਾ। ਸ਼ਿਕਾਰ ਕਰਦਾ ਕਰਦਾ ਕਾਫੀ ਅੱਗੇ ਲੰਘ ਗਿਆ ਸਤਿਗੁਰੂ ਮਹਾਰਾਜ ਜੀ ਦੇ ਨਾਲ। ਅੱਗੇ ਜਾ ਕੇ ਥੱਕ ਗਿਆ ਤੇ ਇੱਕ ਦਰਖਤ ਦੀ ਛਾਂ ਹੇਠ ਆਰਾਮ ਕਰਨ ਲੱਗ ਗਿਆ। ਉਹੀ ਜਿਹੜਾ ਦ੍ਰਿਸ਼ਟਾਂਤ ਇਹਨੂੰ ਸੁਪਨੇ 'ਚ ਦਿਖਿਆ ਸੀ ਨਾ, ਸਾਵਾਂ ਉਹੀ ਪਿੰਡ ਹੈਗਾ। ਉਸੇ ਪਿੰਡ ਦੇ ਵਿੱਚ ਗੁਰਮੁਖ ਪਿਆਰਿਓ ਕੀ ਵੇਖਦੇ ਆ ਵੀ ਉਹ ਜਿਹੜਾ ਚੰਡਾਲ ਦੇ ਘਰ ਵਿੱਚ ਇਹਦਾ ਜਨਮ ਸੀ, ਇਹਦੀ ਘਰ ਵਾਲੀ, ਇਹਦੇ ਬੱਚਿਆਂ ਨੇ ਵੇਖ ਲਿਆ ਵੀ ਦਰਖਤ ਹੇਠਾਂ ਬੱਚੇ ਕਹਿੰਦੇ ਬਾਪੂ ਤੇ ਉੱਥੇ ਸੁੱਤਾ ਪਿਆ ਤੇ ਆਪਾਂ ਰੋਈ ਜਾਂਦੇ ਆ ਵੀ ਮਰ ਗਿਆ।
ਜਾ ਕੇ ਘਰ ਵਾਲੀ ਬੱਚੇ ਉਹ ਦਰਖਤ ਦੇ ਹੇਠਾਂ ਖੜ ਗਏ ਤੇ ਆਵਾਜ਼ਾਂ ਮਾਰਦੇ ਆ ਵੀ ਤੂੰ ਸਾਨੂੰ ਧੋਖਾ ਦਿੱਤਾ ਹੈ, ਬਹੁਤਾ ਮਹਿੰਗਾ ਲਿਬਾਸ ਪਾ ਕੇ ਤੂੰ ਰੂਪ ਬਦਲ ਲਿਆ ਹੈ। ਅਸੀਂ ਤੇ ਸੋਚਦੇ ਪਏ ਸੀਗੇ ਵੀ ਤੂੰ ਮਰ ਮੁੱਕ ਗਿਆ ਤੇ ਸਾਨੂੰ ਧੋਖਾ ਦੇ ਗਿਆ, ਛੱਡ ਗਿਆ ਹਮੇਸ਼ਾ ਵਾਸਤੇ, ਇਹ ਕੀ ਗੱਲ ਬਣੀ? ਜਦੋਂ ਇਹ ਦੇ ਬਚਨ ਗੁਰਮੁਖੋ ਰਾਜੇ ਨੇ ਸੁਣੇ ਤੇ ਉਹ ਭੈ ਭੀਤ ਹੋ ਗਿਆ ਤੇ ਉਹ ਡਰ ਗਿਆ। ਉਹਨੇ ਆਖਿਆ ਵੀ ਇਹ ਹੈ ਤੇ ਉਹੀ ਉਹ ਆ ਜਿਹੜਾ ਮੈਨੂੰ ਅੱਜ ਸਵੇਰੇ ਸੁਪਨਾ ਆਇਆ ਤੇ ਜਿਹੜਾ ਮੈਂ ਸੁਪਨੇ ਦੇ ਵਿੱਚ ਵੇਖਿਆ ਸੀਗਾ, ਸਾਵਾਂ ਹੀ ਆ ਉਦਾਂ ਦਾ, ਪਰ ਇਹ ਗੱਲ ਕੀ ਬਣੀ ਤੇ ਮੈਨੂੰ ਇਹ ਸਮਝ ਵਿੱਚ ਨਹੀਂ ਆਉਂਦੀ ਹੈਗੀ। ਇੱਥੇ ਤੱਕ ਦਾ ਜਿਹੜਾ ਇਤਿਹਾਸ ਹੈ ਤੁਸੀਂ ਸਰਵਣ ਕੀਤਾ। ਆਓ ਇਸ ਤੋਂ ਅੱਗੇ ਜਿਹੜਾ ਮੰਡੀ ਦੇ ਰਾਜੇ ਨਾਲ ਕੀ ਘਟਨਾ ਕਰਮ ਵਾਪਰਿਆ ਉਹ ਇਤਿਹਾਸ ਆਪਾਂ ਸਰਵਣ ਕਰਦੇ ਹਾਂ ਤੇ ਸਾਰੇ ਆਪਣੀ ਹਾਜ਼ਰੀ ਲਵਾ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ।
ਕਹਿ ਤੂੰ ਪਤ ਮੇਰੋ ਭੋਗਤ ਭੋਗ ਰਹਿਓ ਬਹੁ ਤੇਰੋ।
ਜਦੋਂ ਰਾਜਾ ਕਹਿੰਦਾ ਮੇਰੀ ਜਾਣ ਨਹੀਂ ਪਛਾਣ ਨਹੀਂ ਤੇ ਤੁਸੀਂ ਐਵੇਂ ਮੇਰੇ ਤੇ ਹੱਕ ਜਤਾਈ ਜਾਂਦੇ ਹੋ, ਉਹ ਚੰਡਾਲਣੀ ਕਹਿੰਦੀ ਵੀ ਤੂੰ ਮੇਰਾ ਪਤੀ ਐ ਤੇ ਤੂੰ ਮੇਰੇ ਨਾਲ ਬਥੇਰੇ ਸੁੱਖ ਭੋਗਦਾ ਰਿਹਾ ਹੈ।
ਪੁੱਤਰ ਸੁਤਾ ਇਹੋ ਸਭ ਉਪਜਾਏ, ਅਬ ਕਿਆ ਤੋਹੇ ਹਿਰਦੈ ਮਹਿ ਆਏ।
ਆ ਜਿਹੜੇ ਧੀਆਂ ਪੁੱਤਰ ਸਾਰੇ ਤੇਰੇ ਹੀ ਤਾਂ ਜਵਾਕ ਐ।
ਸ਼ਸਤਰ ਧਰ ਕਰ ਤਨ ਆਛੇ, ਹਮ ਸੋ ਮਿਲਨ ਬਿਦਾਰਿਓ ਪਾਛੇ।
ਹੁਣ ਕਹਿੰਦੇ ਤੂੰ ਸੋਹਣੇ ਸਰੀਰ ਤੇ ਬਸਤਰ ਸ਼ਸਤਰ ਧਾਰਨ ਕਰ ਲਿਆ ਤੇ ਸਾਡੇ ਨਾਲੋਂ ਹੁਣ ਤੂੰ ਸੰਬੰਧ ਤੋੜਦਾ ਜਾ ਰਿਹਾ ਹੈ।
ਮਰੇਵੇ ਕੋ ਛਲ ਕਰ ਤਜ ਗਇਓ, ਕਹਤੇ ਜਾਏ ਆਇਓ।
ਮੌਤ ਦਾ ਛਲ ਕਰਕੇ, ਛਲ ਕਹਿੰਦੇ ਹੁੰਦੇ ਆ ਧੋਖੇ ਨੂੰ, ਇਹਦੇ ਘਰ ਵਾਲੀ ਕਹਿੰਦੀ ਮਰਬੋ ਕੋ ਛਲ ਕਰ ਤਜ ਗਇਓ, ਤੂੰ ਸਾਨੂੰ ਮਰਨ ਦਾ ਧੋਖਾ ਦੇ ਕੇ ਤੇ ਸਾਨੂੰ ਛੱਡ ਕੇ ਤੁਰ ਗਿਆ। ਕਹਿ ਤੇ ਜਾਏ ਪਦਾਰਥ ਲਿਓ, ਜਿਹੜੇ ਤੂੰ ਆ ਮਹਿੰਗਾ ਬਸਤਰ ਬਾਣੇ ਪਾਈ ਬੈਠਾ, ਸਾਨੂੰ ਦੱਸ ਸਾਨੂੰ ਮਰਨ ਦਾ ਧੋਖਾ ਦੇ ਕੇ ਇਹ ਕੀਮਤੀ ਬਸਤਰ ਕਿੱਥੋਂ ਲਿਆ?
ਲੇਤ ਸਦਨ ਵਿਨੋਦ।
ਕਹਿੰਦੇ ਤੂੰ ਆਪਦੇ ਪੁੱਤ ਨੂੰ ਗੋਦ ਵਿੱਚ ਕਿਉਂ ਨਹੀਂ ਲੈ?
ਸੁਨ ਚੰਡਾਲ ਚਲ ਆਏ, ਨਿਰਕੋ ਘੇਰ ਖਰੇ ਸਮੁਦਾਏ।
ਇਹ ਸੁਣ ਕੇ ਸਾਰੇ ਚੰਡਾਲ ਉੱਥੇ ਪਹੁੰਚ ਗਏ ਤੇ ਸਾਰਾ ਟੋਲਾ ਰਾਜੇ ਨੂੰ ਘੇਰ ਕੇ ਖੜਾ ਹੋ ਗਿਆ।
ਜੇ ਜਾਮਨ ਕੋ ਸੁਪਨ ਵਿਚਾਰੈ, ਤੌਰ ਜਾਣਤ ਆਪਣੋ ਪਰਾਰੈ।
ਕਹਿੰਦੇ ਜੇ ਤੇ ਉਹ ਰਾਤ ਵਾਲੇ ਸੁਪਨੇ ਨੂੰ ਵਿਚਾਰਦਾ ਹੈ ਤੇ ਉਹਨਾਂ ਨੂੰ ਆਪਣਾ ਪਰਿਵਾਰ ਹੀ ਸਮਝਦਾ ਹੈ।
ਜਬ ਜਾਗਰਤ ਆਪਣੀ ਪਹਿਚਾਨੈ, ਕਰਤ ਹਟਾਵਨ ਬਾਕ ਬਖਾਨੈ।
ਤੇ ਪਰ ਜਦੋਂ ਉਹ ਵਾਸਤਵਿਕ ਜੀਵਨ ਦੀ ਅਸਲੀਅਤ ਨੂੰ ਪਛਾਣਦਾ ਤੇ ਉਹਨੂੰ ਦੂਰ ਹਟਾ ਰਿਹਾ ਹੈ।
ਮੈਂ ਸੰਬੰਧੀ ਨਹੀਂ ਤੁਮਾਰੋ, ਅਮਕ ਗਿਰਨ ਕੋ ਈਸ਼ ਉਦਾਰੋ।
ਕਹਿੰਦੇ ਭਾਈ ਮੈਂ ਤੁਹਾਡਾ ਸੰਬੰਧੀ ਨਹੀਂ ਹੈ। ਉਹ ਚੰਡਾਲ ਹੈ ਜਿਹੜੀ ਸੁਪਨੇ 'ਚ ਇਹਦੇ ਘਰ ਵਾਲੀ ਬਣੀ ਸੀ ਨਾ। ਰਾਜਾ ਉਹਨੂੰ ਕਹਿੰਦਾ ਵੀ ਦੇਖ, ਮੈਂ ਤੇਰਾ ਪਤੀ ਆਣੇ ਪਹਾੜਾਂ ਦਾ ਰਾਜਾ ਹੈ, ਮੈਂ ਮੰਡੀ ਦਾ ਰਾਜਾ ਜੀ, ਘਰ ਵਾਲਾ ਦੱਸ ਰਹੀ ਹੈ।
ਠਾਂਡੋ ਰਹੇ ਦੂਰ ਹੈ, ਤਮਾ ਕੋ ਨੀਚ ਵਿੱਚ ਕਰ ਕੈ।
ਉਹ ਕਹਿੰਦੇ ਤੁਸੀਂ ਦੂਰ ਹੋ ਕੇ ਰਹੋ। ਰਾਜਾ ਕਹਿੰਦਾ ਕਿਉਂਕਿ ਮੈਂ ਤੁਹਾਨੂੰ ਸੂਹਣਾ ਵੀ ਨਹੀਂ ਚਾਹੁੰਦਾ, ਤੁਹਾਡਾ ਨੀਵਾਂ ਜਨਮ ਹੈ, ਉਹਨਾਂ ਤੋਂ ਦੂਰ ਰਹਿੰਦੇ ਹਾਂ।
ਆਪਣੇ ਤਮਾ ਕਿਉ ਨਾ ਪਛਾਨੋ, ਆਪਣਾ ਸੰਬੰਧੀ ਹੈ
ਕਹਿੰਦੇ ਤੁਸੀਂ ਆਪਣੇ ਆਪ ਨੂੰ ਪਛਾਣਦੇ ਮੈਨੂੰ।
ਕਾਲ ਇਤਨੇ ਮਹਿ ਸਤਿਗੁਰੂ ਵਿਸ਼ਾਲ।